ਸੋ ਪਿੰਡ ਵੱਲੋਂ, ਦੋਨਾਂ ਪੰਚਾਇਤਾਂ ਵੱਲੋਂ ਇਹੀ ਪਹਿਲਾ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਇਸ ਡੋਰ ਨੂੰ ਸਟੋਰ ਕਰਨ ਵਾਲਿਆਂ ਦੇ ਖਿਲਾਫ ਔਰ ਇਸ ਡੋਰ ਨੂੰ ਵੇਚਣ ਵਾਲਿਆਂ ਦੇ ਖਿਲਾਫ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਸਖਤ ਕਾਰਵਾਈ ਕੀਤੀ ਜਾਵੇਗੀ। ਕੋਈ ਵੀ ਵਿਅਕਤੀ ਕੱਲ੍ਹ ਨੂੰ ਕੋਈ ਆਣ ਕੇ ਇਹ ਸਿਫਾਰਿਸ਼ ਨਾ ਲੈ ਕੇ ਆਵੇ ਕਿ ਅਸੀਂ ਤੁਹਾਡੇ ਵੋਟਾਂ ਪਾ ਕੇ ਸਰਪੰਚ ਬਣਾਏ ਆ, ਤੁਹਾਨੂੰ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਆ। ਇਹ ਵੋਟਾਂ ਦਾ ਮੁੱਦਾ ਨਹੀਂ ਆ, ਇਹ ਨਾਗਰਿਕਾਂ ਦੀ ਸੁਰੱਖਿਆ ਦਾ ਮੁੱਦਾ।
ਇਹ ਜੀ ਮੈਂ ਵੇਰਕੇ ਤੋਂ ਵਾਪਸ ਆ ਰਿਹਾ ਹਾਂ ਅਤੇ ਪਾਖਰਪੁਰ ਪੁਲ ਪਾਰ ਕਰ ਰਿਹਾ ਸੀ ਅਤੇ ਚਾਈਨਾ ਕੋ ਡੋਰ ਜਿਹੜੀ ਮੇਰੇ ਮੱਥੇ 'ਤੇ ਲੰਘ ਗਈ ਅਤੇ ਉਹ ਉਹਨੇ ਮਤਲਬ ਖੋਬ ਦਿੱਤਾ। ਪਿੱਛੇ ਮੇਰੀ ਮਿਸਿਸ ਬੈਠੀ, ਉਹਨੇ ਮਤਲਬ ਹੱਥ ਨਾਲ ਪਛਾਣ ਨੂੰ ਡੋਰ ਕੀਤੀ ਜ਼ੋਰ ਨਾਲ, ਮੇਰਾ ਕੰਮ ਹੋ ਗਿਆ ਸੀ।
ਜ਼ਖਮ ਤਾਂ ਕਾਫੀ ਦੇਖੋ ਡੂੰਘਾ ਹੋ ਗਿਆ ਜੀ, ਜ਼ਖਮ ਤਾਂ ਬਾਈ ਚੌਵੀ ਟਾਂਕੇ ਹੈਗੇ ਨੇ, ਆ ਗਲ 'ਤੇ ਵੀ ਆ, ਨੱਕ 'ਤੇ ਵੀ ਦੋ ਜਗ੍ਹਾ ਕੱਟ ਲੱਗਾ ਹੈ। ਤੁਹਾਨੂੰ ਟਾਈਮ ਲੱਗੇਗਾ ਇਹਦਾ ਠੀਕ ਹੁੰਦਿਆਂ ਹੁਣ ਤਾਂ।
ਅੱਜ ਮ ਇਹ 'ਤੇ ਲੱਗੀ ਆ, ਕੱਲ੍ਹ ਨੂੰ ਮੇਰੇ ਲੱਗ ਸਕਦੀ ਆ, ਹੋਰ ਵੀ ਕਿਸੇ ਨੂੰ ਲੱਗ ਸਕਦੀ ਆ, ਆਪਣੇ ਬੱਚੇ 'ਤੇ ਵੀ ਲੱਗ ਸਕਦੀ ਆ। ਬਸ ਜਿਸ 'ਤੇ ਲੱਗਦੀ ਆ ਬੀਤਦੀ ਜਿੱਥੇ ਉਹਨੂੰ ਪਤਾ ਲੱਗਦਾ ਵੀ ਕਿਵੇਂ ਕਿਵੇਂ। ਇਹ ਚੀਜ਼ 'ਤੇ ਜਿਹੜਾ ਆਪਾਂ ਮਤਾ ਪਾਇਆ ਪੰਚਾਇਤ ਨੇ, ਕੋਸ਼ਿਸ਼ ਕਰਾਂਗੇ ਵੀ ਸਖਤੀ ਨਾਲ ਇੱਥੇ ਕਾਰਵਾਈ ਕੀਤੀ ਜਾਏ।
ਚਾਈਨਾ ਡੋਰ ਜਿਹੜੀ ਪਲਾਸਟਿਕ ਦੀ ਡੋਰ ਆ, ਇਹ ਬਹੁਤ ਮਾੜੀ ਆ ਅਤੇ ਇਹ ਵੀਰ ਦੇ ਕਾਫੀ ਜ਼ਿਆਦਾ ਜ਼ਖਮ ਹੋ ਗਿਆ ਅਤੇ ਇਹ ਵਾਰਦਾਤ ਇਹ ਚਾਈਨਾ ਡੋਰ ਕਰਕੇ ਹੋਣ ਡਈ ਬਾਰ ਬਾਰ। ਅਸੀਂ ਤਾਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ, ਇਹ ਪੂਰਨ ਤੌਰ 'ਤੇ ਬੰਦ ਹੋਣੀ ਚਾਹੀਦੀ ਆ। ਇਸੇ ਕਰਕੇ ਆਪਾਂ ਦੋਵਾਂ ਪੰਚਾਇਤਾਂ ਨੇ ਮਤੇ ਪਾਏ ਆ, ਬਾਕੀਆਂ ਪੰਚਾਇਤਾਂ ਨੂੰ ਵੀ ਇਹੋ ਸੁਨੇਹਾ ਦਿੰਦੇ ਹਾਂ, ਇਹਨੂੰ ਚੰਗੀ ਤਰ੍ਹਾਂ ਮਤੇ ਪਾ ਕੇ ਇਹਨੂੰ ਬੰਦ ਕੀਤਾ ਜਾਵੇ।
ਇੰਨੀ ਦਿਨੀ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਲੋਕਾਂ ਤੇ ਪਤੰਗਬਾਜ਼ੀ ਦਾ ਸ਼ੌਂਕ ਜਿਹੜਾ ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਜਿੱਥੇ ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ, ਬਸੰਤ ਆਉਣ ਵਾਲੀ ਹੈ ਤੇ ਪੰਜਾਬੀ ਖਾਸ ਕਰਕੇ ਪਤੰਗਬਾਜ਼ੀ ਦੇ ਸ਼ੌਕੀਨ ਹੁੰਦੇ ਹਨ। ਔਰ ਚਾਈਨਾ ਡੋਰ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਇਸ ਵਾਰ ਵੀ ਮੁੱਦਾ ਉੱਠ ਰਿਹਾ ਹੈ, ਕਿਉਂਕਿ ਪਿਛਲੇ ਲੰਬੇ ਸਾਲਾਂ ਤੋਂ ਇਸ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈ, ਪਰ ਅਜੇ ਤੱਕ ਇਸ ਤੇ ਪੂਰਾ ਕੰਟਰੋਲ ਨਹੀਂ ਕੀਤਾ ਜਾ ਸਕਿਆ। ਜਗ੍ਹਾ ਜਗ੍ਹਾ ਤੋਂ ਖਬਰਾਂ ਆਉਂਦੀਆਂ ਹਨ ਕਿ ਚਾਈਨਾ ਡੋਰ ਦੇ ਨਾਲ ਜਿੱਥੇ ਜਾਨੀ ਨੁਕਸਾਨ ਹੋਏ ਹਨ, ਉੱਥੇ ਸਰੀਰਕ ਪੱਧਰ ਤੇ ਵੀ ਇਨਸਾਨਾਂ ਨੂੰ ਜਾਂ ਗੱਲ ਕਰੀਏ ਜਾਨਵਰ ਵੀ ਇਸ ਦੀ ਲਪੇਟ ਵਿੱਚ ਆਉਂਦੇ ਹਨ। ਪਰ ਇੱਕ ਵੱਡਾ ਉਪਰਾਲਾ ਤੁਹਾਨੂੰ ਦੱਸ ਦਈਏ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੋ ਪਿੰਡ ਨੇ ਜਿਨ੍ਹਾਂ ਨੇ ਪੰਚਾਇਤ ਨੇ ਇਸ ਦੇ ਖਿਲਾਫ ਮਤਾ ਪਾਸ ਕੀਤਾ ਹੈ ਕਿ ਸਾਡੇ ਪਿੰਡ ਵਿੱਚ ਚਾਈਨਾ ਡੋਰ ਜੇ ਕੋਈ ਵੇਚੇਗਾ, ਖਰੀਦੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਆਓ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਨੌਸ਼ਹਿਰਾ ਮੱਝਾ ਸਿੰਘ ਅਤੇ ਚੂੜਚੱਕ ਪਿੰਡ ਦੀ ਜਿਹੜੀ ਪੰਚਾਇਤ ਹੈ, ਸਰਪੰਚ ਸਾਹਿਬ ਮੌਜੂਦ ਹਨ, ਮੈਂਬਰ ਸਾਹਿਬ ਮੌਜੂਦ ਹਨ, ਪਤਵੰਤੇ ਸੱਜਣ ਹਨ ਅਤੇ ਦੋ ਵਿਅਕਤੀ ਅਜਿਹੇ ਹਨ ਜਿਨ੍ਹਾਂ ਦੇ ਪਰਿਵਾਰਾਂ ਨੂੰ ਇਸ ਚਾਈਨਾ ਡੋਰ ਦੇ ਕਰਕੇ ਕਿ ਉਹਨਾਂ ਨੂੰ ਜ਼ਖਮ ਵੱਡੇ ਮਿਲੇ ਹਨ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਔਰ ਆਪਣੇ ਚੈਨਲ ਦੇ ਜ਼ਰੀਏ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਚਾਈਨਾ ਡੋਰ ਜੋ ਵਿਕਦੀ ਹੈ ਬਾਜ਼ਾਰਾਂ ਵਿੱਚ, ਉਸ ਦੇ ਜ਼ਿੰਮੇਵਾਰ ਕੌਣ ਹਨ। ਅੱਜ ਵੀ ਪਤਵੰਤੇ ਸੱਜਣਾ ਨਾਲ ਇਹ ਸਵਾਲ ਸਾਂਝਾ ਕਰਾਂਗੇ ਕਿ ਇਸ ਦੀ ਜ਼ਿੰਮੇਵਾਰ ਸਰਕਾਰ ਹੈ, ਪੁਲਿਸ ਪ੍ਰਸ਼ਾਸਨ ਹੈ, ਦੁਕਾਨਦਾਰ ਹੈ ਜਾਂ ਖੁਦ ਪੰਜਾਬ ਦੀ ਜਨਤਾ ਆਪ, ਕਿਉਂਕਿ ਜਿੰਨੀ ਦੇਰ ਤੱਕ ਜਨਤਾ ਜਾਗਰੂਕ ਨਹੀਂ ਹੁੰਦੀ, ਕਿਸੇ ਦੇਸ਼ ਦੀ ਵੀ ਤਰੱਕੀ ਨਹੀਂ ਹੋ ਸਕਦੀ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੇ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਸਤਪਾਲ ਸਿੰਘ ਜੀ, ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੈ, ਜਿਹੜਾ ਚਾਈਨਾ ਡੋਰ ਦੇ ਕਰਕੇ ਤੁਹਾਨੂੰ ਨੁਕਸਾਨ ਪਹੁੰਚਿਆ, ਕਿੱਥੇ ਪਹੁੰਚਿਆ, ਕਿੱਦਾਂ ਪਹੁੰਚਿਆ?
ਇਹ ਜੀ ਮੈਂ ਵੇਰਕੇ ਤੋਂ ਵਾਪਸ ਆ ਰਿਹਾ ਹਾਂ ਅਤੇ ਪਾਖਰਪੁਰ ਪੁਲ ਪਾਰ ਕਰ ਰਿਹਾ ਸੀ ਤੇ ਚਾਈਨਾ ਕੋ ਡੋਰ ਜਿਹੜੀ ਮੇਰੇ ਮੱਥੇ ਤੇ ਲੰਘ ਗਈ ਤੇ ਉਹ ਉਹਨੇ ਮਤਲਬ ਖੋਬ ਦਿੱਤਾ। ਪਿੱਛੇ ਮੇਰੀ ਮਿਸਿਸ ਬੈਠੀ, ਉਹਨੇ ਮਤਲਬ ਹੱਥ ਨਾਲ ਪਛਾਣ ਨੂੰ ਡੋਰ ਕੀਤੀ ਜ਼ੋਰ ਨਾਲ, ਮੇਰਾ ਕੰਮ ਹੋ ਗਿਆ ਸੀ ਉਹਨੇ ਚਿਰ ਨੂੰ। ਤੇ ਮੇਰੇ ਸਿਰ ਜਿਹੜਾ ਉਹ ਸੁੰਨ ਹੋਇਆ। ਮ- ਡਾਕਟਰ ਸਾਹਿਬ ਕਹਿੰਦੇ ਮਸਲ ਜਿਹੜੇ ਆ ਕੱਟੇ ਗਏ ਸਾਰੇ, ਤੇ ਮਤਲਬ ਮੈਨੂੰ ਕਹਿੰਦੇ ਕਿ ਐਮ ਆਈ ਆਰ ਬਾਅਦ ਚ ਕਰਾਵਾਂਗੇ ਤੁਹਾਡੀ ਤੇ ਅਜੇ ਠੀਕ ਹੋ ਜਾਓ। ਤੇ ਮੈਂ ਮਸਾਂ ਬਚਿਆ। ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਇਹ ਇਹ ਬੰਦ ਕਰਨੀ ਚਾਹੀਦੀ ਹੈ, ਇਹ ਬਹੁਤ ਮਾੜੀ ਹੈ ਜੀ।
ਤੁਸੀਂ ਬਾਈਕ ਤੇ ਆ ਰਹੇ ਸੀ?
ਮੈਂ ਮੋਟਰਸਾਈਕਲ ਤੇ ਆ ਰਿਹਾ ਸੀ।
ਅਚਾਨਕ ਘਟਨਾ ਵਾਪਰ ਗਈ ਹੈ।
ਅਚਾਨਕ ਜੀ। ਇੱਕ ਬੰਦਾ ਜਾਂਦਾ ਵਾ, ਸੁੱਖੀ ਸਾਂਦੀ ਜਾਂਦਾ, ਮ- ਮਗਰੋਂ ਘਰਦਿਆਂ ਨੂੰ ਪਤਾ ਲੱਗ ਜਾਂਦਾ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ। ਇਹ ਡੈਥ ਤੋਂ ਘੱਟ ਨਹੀਂ ਸੀ। ਜੇ ਮੇਰੀਆਂ ਅੱਖਾਂ ਤੇ ਫਿਰ ਜਾਂਦਾ ਤਾਂ ਮੈਂ ਮਤਲਬ ਅੱਖਾਂ ਮੈਨੂੰ ਦਿਖਣਾ ਨਹੀਂ, ਕੀ ਕਰਨਾ ਸੀ ਮੈਂ? ਘਰ ਦੇ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਕੌਣ ਸਾਂਭਦਾ, ਬੱਚੇ ਵੀ ਨਹੀਂ ਸਾਂਭਦੇ। ਇਸ ਕਰਕੇ ਕਿ ਇਹ 'ਤੇ ਪਾਬੰਦੀ ਲਾਉਣੀ ਚਾਹੀਦੀ ਹੈ ਸਖਤੀ ਨਾਲ।
ਕਿੰਨੇ ਟਾਂਕੇ ਲੱਗੇ ਤੁਹਾਡੇ?
ਮੇਰੇ ਬਾਈ ਟਾਂਕੇ ਲੱਗੇ ਜੀ, ਮੇਰੀ ਮਿਸਿਸ ਦੇ ਬਾਰਾਂ ਟਾਂਕੇ ਲੱਗੇ ਆ। ਉਹਦਾ ਉਹਦਾ ਸੱਜਾ ਹੱਥ ਜਿਹੜਾ ਉਹ ਕੱਟਿਆ ਗਿਆ।
ਤੁਸੀਂ ਆਫ ਕੈਮਰਾ ਦੱਸ ਰਹੇ ਸੀ ਤੁਹਾਨੂੰ ਕੋਈ ਮੁਸ਼ਕਲ ਵੀ ਆਉਂਦੀ ਹੈ ਸਿਰ ਦੇ ਵਿੱਚ ਕੋਈ ਦਰਦ।
ਮੁਸ਼ਕਲ ਮੇਰਾ ਜਿਹੜਾ ਖੱਬ ਸੱਜਾ ਬੰਨਾ ਜੀ, ਇਹ ਸੁੰਨ ਹੋਇਆ, ਜਿੱਦਾਂ ਪੱਥਰ ਹੁੰਦਾ ਇੱਦਾਂ, ਤੇ ਜਿਹੜੀ ਮੇਰੀ ਅੱਖ ਹੈ ਇੱਥੇ ਪਛਾਣ ਨੂੰ ਜਾਂਦੀ ਹੈ, ਮਤਲਬ ਜਿੱਦਾਂ ਪੀੜ ਹੁੰਦੀ ਹੈ ਇੱਦਾਂ ਹੁੰਦੀ ਹੈ। ਤੇ ਡਾਕਟਰ ਸਾਹਿਬ ਕਹਿੰਦੇ ਕਿ ਇਹ ਟਾਂਕੇ ਕੱਢ ਕੇ ਤੇ ਫਿਰ ਅ, ਮਤਲਬ ਐਮ ਆਈ ਆਰ ਕਰਵਾਵਾਂਗੇ ਤੁਹਾਡੀ।
ਤੁਹਾਡੇ ਨਾਲ ਇਹ ਘਟਨਾ ਵਾਪਰ ਗਈ, ਪਰ ਤੁਹਾਡੀ ਪਿੰਡ ਦੀ ਪੰਚਾਇਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਸਰਪੰਚ ਸਾਹਿਬ ਨੇ, ਪਤਵੰਤੇ ਸੱਜਣਾਂ ਨੇ, ਮੈਂਬਰਾਂ ਨੇ, ਕਿ ਖਾਸ ਕਰਕੇ ਪਿੰਡ ਦੇ ਵਿੱਚ ਇਸ ਚੀਜ਼ ਤੇ ਕੰਟਰੋਲ ਕੀਤਾ ਜਾਵੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪੰਚਾਇਤ ਬਾਰੇ?
ਇਹ ਤੇ ਪੰਚਾਇਤ ਦਾ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਪਹਿਲ ਕਦਮੀ ਇਹ ਕੰਮ ਕੀਤਾ, ਇਹਨਾਂ ਨੂੰ ਕਰਨਾ ਚਾਹੀਦਾ ਸੀ ਤੇ ਹੋਰ ਵੀ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੂੰ ਵੀ ਕਰਨਾ ਚਾਹੀਦਾ ਹੈ, ਕਿਉਂਕਿ ਇਹ ਜਾਨ ਨਾਲ ਹੈਗੀ ਹੈ ਮਤਲਬ ਡੋਰ, ਇਹਦੇ 'ਤੇ ਨੱਥ ਪਾਉਣੀ ਚਾਹੀਦੀ, ਇਹਨੂੰ ਬਿਲਕੁਲ ਬੰਦ ਕਰਨਾ ਚਾਹੀਦਾ। ਜੇ ਨਾ ਕੀਤਾ ਤਾਂ ਵੱਡੇ ਵੱਡੇ ਨੁਕਸਾਨ ਹੋ ਸਕਦੇ ਆ।
ਕੀ ਸਮਝਦੇ ਆ ਕਿ ਇਸ ਵਿੱਚ ਜ਼ਿਆਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਨੂੰ ਬਲੇਮ ਕੀਤਾ ਜਾਂਦਾ ਹੈ, ਪੁਲਿਸ ਨੂੰ ਕੀਤਾ ਜਾਂਦਾ ਹੈ, ਦੁਕਾਨਦਾਰਾਂ ਨੂੰ ਕੀਤਾ ਜਾਂਦਾ ਹੈ। ਕੀ ਲੱਗਦਾ ਹੈ, ਜਨਤਾ ਖੁਦ ਆਪ ਜ਼ਿੰਮੇਵਾਰ ਹੈ ਜਿਨ੍ਹਾਂ ਦੇ ਬੱਚੇ ਕੋਠੇ ਤੇ ਗੁੱਡੀ ਚੜ੍ਹਾ ਰਹੇ ਆ ਤੇ ਥੱਲੇ ਮਾਂ-ਬਾਪ ਬੈਠੇ ਆ ਕਿ ਸਾਡਾ ਬੱਚਾ ਚਾਈਨਾ ਡੋਰ ਨਾਲ ਗੁੱਡੀ ਚੜ੍ਹਾ ਰਿਹਾ, ਕਿਉਂਕਿ ਉਹਨਾਂ ਦੇ ਘਰ ਕੋਈ ਇਹੋ ਜਿਹਾ ਹਾਦਸਾ ਵਾਪਰਿਆ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਕੀ ਕਹਿਣਾ ਚਾਹੁੰਦੇ ਹੋ?
ਇਹ ਜਨਾਬ, ਜਦੋਂ ਪਿੱਛੋਂ ਹੀ ਨਾ ਇਹ ਡੋਰ ਆਈ, ਗਾਂਹ ਨਾ ਆਈ ਗਾਂਹ, ਤਾਂ ਫਿਰ ਵੇਚਣਗੇ ਕੀ? ਇਸ ਕਰਕੇ ਪਿੱਛੋਂ ਹੀ ਬੰਦ ਹੋਣੀ ਚਾਹੀਦੀ ਹੈ ਕਿ ਬੱਚੇ ਸਾਡੇ ਖਰੀਦਣ ਹੀ ਨਾ, ਨਾ ਲੈਣ, ਤੇ ਇਸ ਕਰਕੇ ਇਹਨੂੰ ਪਿੱਛੋਂ ਬੰਦ ਕਰਨਾ ਚਾਹੀਦਾ। ਇਹ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਕਿ ਇਹਦੇ ਨਾਲ ਗੰਭੀਰਤਾ ਨਾਲ ਸੋਚਣ।
ਤੋ ਸਾਡੇ ਇੱਕ ਹੋਰ ਭਰਾ ਮੌਜੂਦ ਨੇ ਜਿਹੜੇ ਕਿ ਇਸ ਚਾਈਨਾ ਡੋਰ ਦੇ ਕਰਕੇ ਉਹਨਾਂ ਨਾਲ ਵੀ ਘਟਨਾ ਵਾਪਰੀ ਹੈ। ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਉਹਨਾਂ ਦੇ ਚਿਹਰੇ ਦਾ ਵੱਡਾ ਨੁਕਸਾਨ ਹੋਇਆ ਹੈ, ਵੱਡਾ ਜ਼ਖਮ ਹੋਇਆ ਹੈ, ਜਿਸ ਦੀ ਭਰਪਾਈ ਹੌਲੀ ਹੌਲੀ ਹੋਏਗੀ। ਉੱਤੋਂ ਸਰਦੀ ਦਾ ਮੌਸਮ ਹੈ, ਸਰਦੀ ਵਿੱਚ ਕੋਈ ਵੀ ਸੱਟ ਲੱਗਦੀ ਹੈ, ਜ਼ਖਮ ਹੁੰਦਾ ਹੈ ਤੇ ਇਨਸਾਨ ਨੂੰ ਉਹ ਜ਼ਿਆਦਾ ਤਕਲੀਫ ਦਿੰਦਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ ਜੀ, ਤੁਹਾਡੇ ਨਾਲ ਜਿਹੜੀ ਘਟਨਾ ਵਾਪਰੀ ਹੈ ਚਾਈਨਾ ਡੋਰ ਦੀ, ਕਿੱਦਾਂ ਵਾਪਰੀ?
ਹਾਂਜੀ ਹਾਂਜੀ। ਮੈਂ ਜੀ ਆਪਣੇ ਨਿੱਜੀ ਕੰਮ ਲਈ ਬਟਾਲੇ ਗਿਆ ਸੀਗਾ, ਉੱਥੋਂ ਵਾਪਸ ਆ ਰਿਹਾ ਸੀਗਾ ਅਤੇ ਵਾਪਸੀ ਆਉਂਦਿਆਂ ਹੋਇਆਂ ਰਸਤੇ ਦੇ ਵਿੱਚ ਗਿੱਲਾਂ ਵਾਲੀ ਪਿੰਡ ਪੈਂਦਾ ਇੱਕ, ਉੱਥੇ ਥੋੜ੍ਹੇ ਜਿਹੇ ਘਰ ਹੈਗੇ ਨੇ, ਉੱਥੇ ਗੁੱਡੀ ਇੱਕ ਦੋ ਚੜ੍ਹਦੀ ਪਈ ਹੋਊਗੀ ਅਤੇ ਉਹਦੇ ਕਰਕੇ ਮੇਰੀ ਡੋਰ ਲੱਗ ਗਈ।
ਕਿੰਨਾ ਕੁ ਜ਼ਖਮ ਹੋਇਆ, ਕਿੰਨੇ ਟਾਂਕੇ ਲੱਗੇ?
ਜ਼ਖਮ ਤਾਂ ਕਾਫੀ ਦੇਖੋ ਡੂੰਘਾ ਹੋ ਗਿਆ ਜੀ, ਜ਼ਖਮ ਤਾਂ ਬਾਈ ਚੌਵੀ ਟਾਂਕੇ ਹੈਗੇ ਨੇ, ਆਹ ਗੱਲ੍ਹ 'ਤੇ ਵੀ ਆ, ਨੱਕ 'ਤੇ ਵੀ ਦੋ ਜਗ੍ਹਾ ਕੱਟ ਲੱਗਾ ਹੈ।
ਤੁਹਾਨੂੰ ਟਾਈਮ ਲੱਗੇਗਾ ਇਹਦਾ ਠੀਕ ਹੁੰਦਿਆਂ ਹੁਣ ਤਾਂ।
ਕੀ ਕਹਿਣਾ ਚਾਹੁੰਦੇ ਹੋ, ਚਾਈਨਾ ਡੋਰ ਨਾਲ ਆਏ ਸਾਲ ਹੀ ਕੁਝ ਮੌਤਾਂ ਵੀ ਹੁੰਦੀਆਂ, ਵੱਡੇ ਵੱਡੇ ਜ਼ਖਮ ਵੀ ਹੁੰਦੇ ਆ ਲੋਕਾਂ ਨੂੰ ਸਰੀਰਕ ਤੌਰ ਤੇ, ਪਰ ਫਿਰ ਵੀ ਜੇ ਕਹੀਏ ਜਨਤਾ ਦੀ ਵੀ ਗੱਲ ਕਰੀਏ ਤਾਂ ਜਨਤਾ ਵੀ ਬਾਜ਼ ਨਹੀਂ ਆਉਂਦੀ, ਕਿਉਂਕਿ ਬੱਚੇ ਕੋਠਿਆਂ 'ਤੇ ਗੁੱਡੀ ਚੜਾਉਂਦੇ ਆ। ਮੈਂ ਬਾਰ-ਬਾਰ ਇੱਕੋ ਗੱਲ ਕਰਦਾ ਕਿ ਜੇ ਅਸੀਂ ਜਾਗ ਜਾਈਏ ਤੇ ਚਾਹੇ ਦੁਕਾਨਦਾਰ ਲਿਆ ਕੇ ਸਮਾਨ ਰੱਖ ਛੱਡੇ, ਆਪਾਂ ਖਰੀਦਣਾ ਹੀ ਨਹੀਂ ਹੈ ਤੇ ਉਹਦਾ ਵਿਕਣਾ ਨਹੀਂ। ਕੀ ਅਸੀਂ ਕਹਿਣਾ ਚਾਹੁੰਦੇ ਹਾਂ ਖਾਸ ਕਰਕੇ ਮਾਂ-ਬਾਪ ਨੂੰ, ਜਿਹਨਾਂ ਬੱਚੇ ਲੈ ਕੇ ਆਉਂਦੇ ਆ ਤੇ ਮਾਂ-ਬਾਪ ਵੀ ਖੁਸ਼ ਹੁੰਦੇ ਕਿ ਸਾਡਾ ਬੱਚਾ ਚਾਈਨਾ ਡੋਰ ਲੈ ਕੇ ਆਇਆ?
ਇੱਕ ਉਹਦੇ ਜਾਗਰੂਕਤਾ ਚਾਹੀਦੀ ਹੈ, ਲੋਕਾਂ ਨੂੰ ਵੀ ਚਾਹੀਦੀ ਆ। ਹੁਣ ਜਿਸ ਤਰ੍ਹਾਂ ਪਹਿਲਾਂ ਡੋਰ ਧਾਗੇ ਵਾਲੀ ਚੱਲਦੀ, ਹੁਣ ਜਿਉਂ ਦੀ ਚਾਈਨਾ ਡੋਰ ਆ ਗਈ ਆ ਤਾਂ ਸਾਰੇ ਲੋਕ ਇਹੀ ਲਿਆਉਣ ਲੱਗ ਪਏ ਨੇ। ਹੁਣ ਇਹ ਤਾਂ ਪਹਿਲਾਂ ਤਾਂ ਜਿਹੜੇ ਚੜ੍ਹਾਉਂਦੇ ਨੇ ਉਹਨਾਂ ਨੂੰ ਚਾਹੀਦਾ ਵੀ ਆਪਾਂ ਡੋਰ ਨਾ ਵਰਤੀਏ ਆਪਾਂ, ਅਤੇ ਜੇਕਰ ਕੋਈ ਦੁਕਾਨਦਾਰ ਲਿਆਉਂਦਾ ਵੀ ਆ ਤਾਂ ਉਹਨੂੰ ਵੀ ਚਾਹੀਦਾ ਵੀ ਮੈਂ ਇਹਦਾ ਨੁਕਸਾਨ ਹੈ, ਜਿੰਨਾ ਚਿਰ ਉਹ 'ਤੇ ਆਪ 'ਤੇ ਖੁਦ 'ਤੇ ਬੀਤਦੀ ਨਹੀਂ ਉਨਾ ਚਿਰ ਕੋਈ ਮਹਿਸੂਸ ਨਹੀਂ ਕਰ ਸਕਦਾ ਇਸ ਚੀਜ਼ ਨੂੰ। ਜਦੋਂ ਕਿਸੇ 'ਤੇ ਬੀਤੇਗੀ ਉਹ ਫਿਰ ਹੀ ਉਸ ਚੀਜ਼ ਨੂੰ ਮਹਿਸੂਸ ਕਰ ਸਕਦਾ ਵੀ ਇਹਦਾ ਨੁਕਸਾਨ ਕਿੱਡਾ ਵੱਡਾ ਹੋ ਸਕਦਾ ਹੈ। ਹੁਣ ਕਈਆਂ ਦੇ ਵੇਖੋ, ਕਈਆਂ ਦੇ ਜੀਆਂ ਦਾ ਵੀ ਨੁਕਸਾਨ ਹੋ ਗਿਆ। ਹੁਣ ਸਾਡੇ ਆ ਮੂੰਹ 'ਤੇ ਫੇਸ 'ਤੇ ਲੱਗੀ ਆ, ਇਹ ਨਿਸ਼ਾਨ ਜਾਣੇ ਥੋੜ੍ਹੀ ਨਾ ਸਾਰੀ ਉਮਰ, ਇਹ ਤਾਂ ਇੱਦਾਂ ਹੀ ਰਹਿਣੇ ਆ। ਹੁਣ ਇਹਨਾਂ ਦੇ ਬਜ਼ੁਰਗਾਂ ਦੇ ਵੀ ਲੱਗੀ ਆ, ਸਿਰ ਦੇ ਵਿੱਚ ਜਿਹੜੀ ਸੱਟ ਲੱਗ ਗਈ ਅੰਦਰ ਉਨੀ, ਉਹ ਹੁਣ ਪਤਾ ਨਹੀਂ ਕਿੰਨੀ ਗਾਂਹ ਤੱਕ ਜਾਣੀ ਹੈ, ਕਿੱਥੋਂ ਤੱਕ ਉਹਨੇ ਲੈ ਕੇ ਜਾਣਾ ਸੱਟ ਨੂੰ। ਇਸ ਕਰਕੇ ਇਹਨੂੰ ਮੁਕੰਮਲ ਤੌਰ 'ਤੇ ਬੰਦ ਹੋਣੀ ਚਾਹੀਦੀ ਹੈ, ਪਿੱਛੋਂ ਵੀ ਬੰਦ ਹੋਵੇ ਅਤੇ ਦੁਕਾਨਦਾਰ ਨੂੰ ਵੀ ਚਾਹੀਦਾ ਮੈਂ ਇਹਨੂੰ ਨਾ ਲਿਆ ਕੇ ਵੇਚਾਂ, ਕਿਉਂਕਿ ਜਦੋਂ ਉਹਦੇ 'ਤੇ ਬੀਤੇਗੀ ਤਾਂ ਫਿਰ ਉਹਨੂੰ ਪਤਾ ਲੱਗੇਗਾ ਵੀ ਇਹਦਾ ਕੀ ਨੁਕਸਾਨ ਆ। ਉਨਾ ਚਿਰ ਤਾਂ ਉਹ ਪ੍ਰੋਫਿਟ ਹੀ ਵੇਖਦਾ ਇਹਦਾ ਵੀ ਮੈਨੂੰ ਇੰਨੇ ਪੈਸੇ ਇਹਦੇ ਵਿੱਚੋਂ ਬਚ ਰਹੇ, ਇੰਨੇ ਬਚ ਰਹੇ ਆ। ਇਹ ਬੰਦ ਹੋਣੀ ਚਾਹੀਦੀ ਹੈ ਇਹ ਮੁਕੰਮਲ ਤੌਰ 'ਤੇ।
ਸਾਡੇ ਵੀਰ ਨੇ ਵੱਡੀ ਗੱਲ ਕਹੀ ਹੈ ਕਿ ਜਦੋਂ ਕਿਸੇ ਦੇ ਬੀਤਦੀ ਹੈ ਤੇ ਉਹਨੂੰ ਉਸ ਦਰਦ ਦਾ ਅਹਿਸਾਸ ਜ਼ਿਆਦਾ ਹੁੰਦਾ ਹੈ। ਸਾਡੀ ਪੰਜਾਬ ਪੰਜਾਬ ਦੀ ਜਨਤਾ ਦੀ ਵੀ ਇਹ ਗੱਲ ਹੋ ਗਈ ਹੈ ਕਿ ਗੁਆਂਢੀਆਂ ਦੇ ਘਰ ਕੋਈ ਮੁਸੀਬਤ ਆਈ ਹੈ ਤੇ ਅਸੀਂ ਬਚ ਗਏ ਹਾਂ, ਪਰ ਹੌਲੀ ਹੌਲੀ ਸਾਰੇ ਵਾਰੋ ਵਾਰੀ ਇਸ ਚੀਜ਼ ਦੀ ਚਪੇਟ ਵਿੱਚ ਆਉਂਦੇ ਹਨ, ਚਾਹੇ ਕਿਸੇ ਨਾ ਕਿਸੇ ਤਰੀਕੇ ਵਿੱਚ ਆਉਣ। ਆਓ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਮਤਾ ਪਾਸ ਕੀਤਾ, ਇੱਕ ਵੱਡਾ ਸਟੈਪ ਜੋ ਕਿ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਪਹਿਲੇ ਦੋ ਪਿੰਡ ਇਹੋ ਜਿਹੇ ਸਾਹਮਣੇ ਆਏ ਹਨ ਜਿਨ੍ਹਾਂ ਨੇ ਮੁਕੰਮਲ ਤੌਰ ਤੇ ਚਾਈਨਾ ਡੋਰ ਤੇ ਪਾਬੰਦੀ ਲਾਈ ਹੈ ਔਰ ਕਿਹਾ ਹੈ ਕਿ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸ਼ੁਭ ਨਾਮ ਕੀ ਜੀ?
ਹਰਮੀਤ ਸਿੰਘ ਜੀ।
ਹਰਮੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਮਤਾ ਪਾਸ ਕੀਤਾ ਗਿਆ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਵੀਰਾਂ ਨਾਲ, ਇਸ ਬਾਰੇ ਕਹਿਣਾ ਚਾਹੁੰਦੇ?
ਜਿਹੜੀ ਘਟਨਾ ਇਹ ਤੇ ਦੁਖਦਾਈ ਘਟਨਾ ਆ। ਇਹ ਕੋਈ ਇੱਕ ਵਾਰ ਨਹੀਂ, ਹਰ ਸਾਲ ਹੁੰਦੀ, ਆਏ ਸਾਲ ਹੀ ਹੁੰਦੀ। ਇਹ ਮੁੱਦਾ ਜਿਹੜਾ ਆ ਬੜਾ ਗੰਭੀਰ ਆ। ਇਹ 'ਤੇ ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਸੈਂਟਰ ਆ, ਉਹਨਾਂ ਨੂੰ ਸਖਤੀ ਨਾਲ ਕੋਈ ਕਦਮ ਲੈਣਾ ਚਾਹੀਦਾ ਪਿੱਛੋਂ ਬੰਦ ਹੋਏ ਜਿਹੜੀ, ਕਿਉਂਕਿ ਛੋਟੇ ਮੋਟੇ ਦੁਕਾਨਦਾਰ ਜਿਹੜੇ ਆ ਉਹ ਤਾਂ ਇੱਕ ਵਿਕਰੀ ਕਰਦੇ ਆ, ਉਹਨਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਇਸ ਚੀਜ਼ 'ਤੇ ਵੀ ਇਹ ਜਾਨਲੇਵਾ ਆ, ਕਿਉਂਕਿ ਅੱਜ ਮ ਇਹ 'ਤੇ ਲੱਗੀ ਆ, ਕੱਲ੍ਹ ਨੂੰ ਮੇਰੇ ਲੱਗ ਸਕਦੀ ਆ, ਹੋਰ ਵੀ ਕਿਸੇ ਨੂੰ ਲੱਗ ਸਕਦੀ ਆ, ਆਪਣੇ ਬੱਚੇ 'ਤੇ ਵੀ ਲੱਗ ਸਕਦੀ ਆ। ਬਸ ਜਿਸ 'ਤੇ ਲੱਗਦੀ ਆ ਬੀਤਦੀ ਜਿੱਥੇ ਉਹਨੂੰ ਪਤਾ ਲੱਗਦਾ ਵੀ ਕਿਵੇਂ ਕਿਵੇਂ ਇਹ ਚੀਜ਼ 'ਤੇ ਜਿਹੜਾ ਆਪਾਂ ਮਤਾ ਪਾਇਆ ਪੰਚਾਇਤ ਨੇ, ਕੋਸ਼ਿਸ਼ ਕਰਾਂਗੇ ਵੀ ਸਖਤੀ ਨਾਲ ਇਹ 'ਤੇ ਕਾਰਵਾਈ ਕੀਤੀ ਜਾਏ। ਦੁਕਾਨਦਾਰ ਵੀਰਾਂ ਨੂੰ ਵੀ ਕਹਾਂਗੇ, ਉਹ ਜਿਹੜੇ ਘਰ ਘਰ ਜਾ ਕੇ ਵੀ ਬੇਨਤੀ ਕਰਾਂਗੇ, ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਵੀ ਕਰਾਵਾਂਗੇ ਕਿ ਇਸ ਚੀਜ਼ ਤੋਂ ਬਚਿਆ ਜਾਏ।
ਜੇ ਫਿਰ ਵੀ ਕੋਈ ਉਲੰਘਣ ਕਰਦਾ ਪਾਇਆ ਜਾਂਦਾ ਹੈ ਤੁਹਾਡੇ ਪਿੰਡ ਦੇ ਵਿੱਚ, ਜਾਂ ਕੋਈ ਵੇਚਦਾ ਜਾਂ ਕੋਈ ਲਿਆ ਕੇ ਆਪਣੇ ਬੱਚਿਆਂ ਨੂੰ ਦਿੰਦਾ, ਫਿਰ ਪੰਚਾਇਤ ਵੱਲੋਂ ਕਿਸ ਤਰ੍ਹਾਂ ਦੀ ਉਸ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾਏਗੀ ਪ੍ਰਸ਼ਾਸਨ ਨੂੰ ਜਾਂ ਖੁਦ ਆਪਣੇ ਪੱਧਰ ਤੇ?
ਪੰਚਾਇਤ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲ ਦੇ ਆਧਾਰ 'ਤੇ, ਉਸ ਤੋਂ ਮਗਰੋਂ ਫਿਰ ਪ੍ਰਸ਼ਾਸਨ ਜਿਵੇਂ ਚੱਲੇਗਾ। ਸਭ ਤੋਂ ਪਹਿਲਾਂ ਨੰਬਰ 'ਤੇ ਪੰਚਾਇਤ ਜਿਹੜੀ ਉਹ ਆਪਣੀ ਕਾਰਵਾਈ ਕਰੂਗੀ।
ਤੋ ਇਹ ਸੀ ਜੀ ਚੂੜਚੱਕ ਪਿੰਡ ਦੇ ਸਰਪੰਚ, ਜਿਨ੍ਹਾਂ ਨੇ ਕਿਹਾ ਕਿ ਸਾਡੇ ਵੱਲੋਂ ਮਤਾ ਪਾਸ ਕੀਤਾ ਗਿਆ ਹੈ, ਸਖਤੀ ਨਾਲ ਉਸ ਨੂੰ ਲਾਗੂ ਕੀਤਾ ਜਾਏਗਾ। ਉਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਪਿੰਡ 'ਚ ਜਿੰਨੇ ਦੁਕਾਨਦਾਰ ਨੇ, ਚਾਹੇ ਵਸਨੀਕ ਨੇ, ਕਿ ਨਾ ਇਸ ਡੋਰ ਨੂੰ ਖਰੀਦਿਆ ਜਾਵੇ, ਨਾ ਇਸ ਨੂੰ ਲਿਆਂਦਾ ਜਾਵੇ, ਤਾਂ ਕਿ ਇਹੋ ਜਿਹੇ ਹਾਦਸੇ ਖਾਸ ਕਰਕੇ ਸਾਡੇ ਪਿੰਡ ਦੇ ਵਿੱਚ ਨਾ ਵਾਪਰਨ। ਆਓ ਨੌਸ਼ਹਿਰਾ ਮੱਝਾ ਸਿੰਘ ਦੇ ਬੜੇ ਨੌਜਵਾਨ ਸਰਪੰਚ ਜਿਹੜੇ ਇਸ ਵਾਰ ਬਣੇ ਨੇ ਆਮ ਆਦਮੀ ਪਾਰਟੀ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਮੇਰਾ ਨਾਮ ਰਾਜਵੀਰ ਸਿੰਘ ਜੀ।
ਰਾਜਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਆਪਣੇ ਲਫ਼ਜ਼ਾਂ ਦੇ ਵਿੱਚ, ਜਿਹੜੇ ਇਹ ਸਭ ਤੋਂ ਪਹਿਲਾਂ ਸੱਟ ਲੱਗੀ ਇਹਨਾਂ ਨੂੰ ਚਾਈਨਾ ਡੋਰ ਕਰਕੇ ਜ਼ਖਮ ਮਿਲੇ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਚਾਈਨਾ ਡੋਰ ਜਿਹੜੀ ਪਲਾਸਟਿਕ ਦੀ ਡੋਰ ਆ, ਇਹ ਬਹੁਤ ਮਾੜੀ ਆ ਅਤੇ ਇਹ ਵੀਰ ਦੇ ਕਾਫੀ ਜ਼ਿਆਦਾ ਜ਼ਖਮ ਹੋ ਗਿਆ ਅਤੇ ਇਹ ਵਾਰਦਾਤ ਇਹ ਚਾਈਨਾ ਡੋਰ ਕਰਕੇ ਹੋਣ ਡਈ ਬਾਰ ਬਾਰ। ਅਸੀਂ ਤਾਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ, ਇਹ ਪੂਰਨ ਤੌਰ 'ਤੇ ਬੰਦ ਹੋਣੀ ਚਾਹੀਦੀ ਆ। ਇਸੇ ਕਰਕੇ ਆਪਾਂ ਦੋਵਾਂ ਪੰਚਾਇਤਾਂ ਨੇ ਮਤੇ ਪਾਏ ਆ। ਬਾਕੀਆਂ ਪੰਚਾਇਤਾਂ ਨੂੰ ਵੀ ਇਹੋ ਸੁਨੇਹਾ ਦਿੰਦੇ ਹਾਂ, ਇਹਨੂੰ ਚੰਗੀ ਤਰ੍ਹਾਂ ਮਤੇ ਪਾ ਕੇ ਇਹਨੂੰ ਬੰਦ ਕੀਤਾ ਜਾਵੇ, ਜਾਂ ਕਿ ਪਿੰਡ ਦੇ ਵਿੱਚ ਵਿਕੇ ਨਾ ਅਤੇ ਬੱਚੇ ਉਹਨਾਂ ਲੈ ਕੇ ਆਉਣ ਅਤੇ ਨਾ ਕਿਸੇ ਦਾ ਜਾਨੀ ਨੁਕਸਾਨ ਹੋਵੇ। ਪੰਛੀਆਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇਹਨਾਂ ਨਾਲ। ਹਾਂਜੀ।
ਤੋ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਸਾਡਾ ਮੌਜੂਦ ਹਨ ਸਰਦਾਰ ਮਨਦੀਪ ਸਿੰਘ ਜੀ। ਮਨਦੀਪ ਸਿੰਘ ਜੀ, ਵਧੀਆ ਸਟੈਪ ਹੈ ਪੰਚਾਇਤਾਂ ਵੱਲੋਂ, ਖਾਸ ਕਰਕੇ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣੀਆਂ ਨੇ, ਇੱਕ ਵੱਡੀ ਕਾਰਵਾਈ ਕਹਿ ਲਈਏ, ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਇਸ ਬਾਰੇ?
ਵੇਖੋ ਜੀ, ਪਹਿਲਾਂ ਤਾਂ ਮੈਂ ਦੋਨਾਂ ਪੰਚਾਇਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਵੇਕਲੀ ਪਹਿਲ ਕਦਮੀ ਕਰਦਿਆਂ ਇਹ ਚਾਈਨਾ ਡੋਰ ਦਾ ਮੁਕੰਮਲ ਬਾਈਕਾਟ ਕਰਨ ਦਾ ਔਰ ਪਿੰਡ ਵਿੱਚ ਖਾਸ ਕਰਕੇ ਵਿਕਰੀ ਕਰਨ ਤੇ ਪੂਰਨ ਪਾਬੰਦੀ ਲਗਾ ਦਿੱਤੀ ਹੈ। ਔਰ ਇਹ ਪਾਬੰਦੀ ਅੱਜ ਨਹੀਂ ਲਗਾਈ ਗਈ ਕਿ ਇਹਨਾਂ ਵੀ ਸਾਡੇ ਪਿੰਡ ਦੇ ਬੱਚਿਆਂ ਦੀ ਹੁਣ ਨੁਕਸਾਨ ਹੋਇਆ, ਸਾਡੇ ਦੋਵਾਂ ਵੀਰਾਂ ਦੇ ਸੱਟ ਲੱਗੀ ਆ। ਇਹ ਪੰਚਾਇਤ ਦੀ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪਲੇਠੀ ਮੀਟਿੰਗ ਹੋਈ ਸੀ। ਉਸ ਦਿਨ ਹੀ ਪਿੰਡ ਦੇ ਸਮੂਹ ਨਾਗਰਿਕਾਂ ਨੇ ਇਸ ਗੱਲ ਦੀ ਮੰਗ ਰੱਖੀ ਸੀ। ਤਾਂ ਉਸ ਪਲੇਠੀ ਮੀਟਿੰਗ ਦੇ ਵਿੱਚ ਇਹੀ ਵਿਚਾਰਿਆ ਗਿਆ ਔਰ ਪਹਿਲਾ ਮਤਾ ਜੋ ਸਾਡੇ ਵੱਲੋਂ ਪਾਸ ਕੀਤਾ ਗਿਆ ਸੀ ਕਿ ਕਿਉਂਕਿ ਅੱਜ ਕੱਲ੍ਹ ਪਤੰਗਬਾਜ਼ੀ ਦਾ ਸੀਜ਼ਨ ਆ, ਤਾਂ ਪਤੰਗਬਾਜ਼ੀ ਦੌਰਾਨ ਇਹ ਚਾਈਨਾ ਡੋਰ ਦੀ ਵਿਕਰੀ ਕਾਫੀ ਵੱਡੇ ਪੱਧਰ 'ਤੇ ਹੁੰਦੀ ਆ। ਸੋ ਪਿੰਡ ਵੱਲੋਂ, ਦੋਨਾਂ ਪੰਚਾਇਤਾਂ ਵੱਲੋਂ ਇਹੀ ਪਹਿਲਾ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਇਸ ਡੋਰ ਨੂੰ ਸਟੋਰ ਕਰਨ ਵਾਲਿਆਂ ਦੇ ਖਿਲਾਫ ਔਰ ਇਸ ਡੋਰ ਨੂੰ ਵੇਚਣ ਵਾਲਿਆਂ ਦੇ ਖਿਲਾਫ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਸਖਤ ਕਾਰਵਾਈ ਕੀਤੀ ਜਾਵੇਗੀ। ਕੋਈ ਵੀ ਵਿਅਕਤੀ ਕੱਲ੍ਹ ਨੂੰ ਕੋਈ ਆਣ ਕੇ ਇਹ ਸਿਫਾਰਿਸ਼ ਨਾ ਲੈ ਕੇ ਆਵੇ ਕਿ ਅਸੀਂ ਤੁਹਾਡੇ ਵੋਟਾਂ ਪਾ ਕੇ ਸਰਪੰਚ ਬਣਾਏ ਆ, ਤੁਹਾਨੂੰ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਆ। ਇਹ ਵੋਟਾਂ ਦਾ ਮੁੱਦਾ ਨਹੀਂ ਆ, ਇਹ ਨਾਗਰਿਕਾਂ ਦੀ ਸੁਰੱਖਿਆ ਦਾ ਮੁੱਦਾ। ਸੋ ਨਾਗਰਿਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਦੋਨਾਂ ਪੰਚਾਇਤਾਂ ਵੱਲੋਂ ਇਸ ਜੋ ਚਾਈਨਾ ਡੋਰ ਦਾ ਬਾਈਕਾਟ ਕਰਨ ਦਾ ਜੋ ਅਸੀਂ ਪ੍ਰਣ ਕੀਤਾ, ਇਸ ਨੂੰ ਸਖਤੀ ਨਾਲ ਲਾਗੂ ਕਰਨ ਵਾਸਤੇ ਅਸੀਂ ਪ੍ਰਣ ਕਰਦੇ ਹਾਂ ਜੀ।
ਮਨਦੀਪ ਸਿੰਘ ਜੀ, ਇੱਕ ਇਹ ਸਵਾਲ ਉੱਠਦਾ ਨਾ, ਕਾਨੂੰਨ ਬਣ ਜਾਂਦੇ ਆ, ਤੁਹਾਡੇ ਵੱਲੋਂ ਮਤੇ ਪਾਸ ਕੀਤੇ ਗਏ ਆ, ਪਰ ਜਨਤਾ ਕੀ ਚਾਹੁੰਦੀ ਹੈ? ਕੱਲ੍ਹ ਵੀ ਸਾਡੀ ਗੱਲਬਾਤ ਹੋ ਰਹੀ, ਕਹਿੰਦੇ ਸਾਡੇ ਬੇਟੇ ਜਾਂ ਬੇਟੀਆਂ ਜਾਂ ਕੋਈ ਵੀ ਲਾਡਲੇ ਹੁੰਦੇ ਆ, ਉਹ ਮੰਗਦੇ ਆ, ਫਿਰ ਅਸੀਂ ਉਹਨੂੰ ਇੱਕ ਕਿਸਮ ਦਾ ਜ਼ਹਿਰ ਲਿਆ ਕੇ ਦਿੰਦੇ ਹਾਂ ਕਿ ਜ਼ਹਿਰ ਲਿਆਂਦਾ, ਉਹ ਬਲੈਕ 'ਚ ਵੀ ਲੈ ਆਉਂਦੇ ਆ, ਦੋ ਸੌ ਵਾਲਾ ਜਿਹੜਾ ਕੋਈ ਗੱਟੂ ਉਹਨੂੰ ਅੱਠ ਸੌ ਹਜ਼ਾਰ ਦਾ ਵੀ ਲਿਆਉਂਦੇ ਆ, ਸਿਫਾਰਸ਼ਾਂ ਪਾਈਆਂ ਜਾਂਦੀਆਂ। ਖਾਸ ਕਰਕੇ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ, ਸਮੁੱਚੇ ਪੰਜਾਬ ਦੀ ਜਨਤਾ ਨੂੰ?
ਦੇਖੋ ਜੀ, ਸਰਕਾਰਾਂ ਜਾਂ ਪੰਚਾਇਤਾਂ ਉਹ ਨਾਗਰਿਕਾਂ ਦੀ ਸੁਰੱਖਿਆ ਦੇ ਵਾਸਤੇ ਜਾਂ ਪਿੰਡ ਦੇ ਜਾਂ ਨਗਰ ਦੇ ਵਿਕਾਸ ਵਾਸਤੇ ਬਹੁਤ ਸਾਰੇ ਮਤੇ ਲੈ ਕੇ ਆਉਂਦੀਆਂ। ਉਹਨਾਂ ਨੂੰ ਮਤਿਆਂ ਨੂੰ ਲਾਗੂ ਕਰਨ ਦੇ ਵਿੱਚ ਸਾਨੂੰ ਆਮ ਲੋਕਾਂ ਦਾ ਸਹਿਯੋਗ ਜਿਹੜਾ ਮਿਲਣਾ ਉਹ ਬਹੁਤ ਜ਼ਰੂਰੀ ਆ। ਸੋ ਜੋ ਇਹ ਮੁੱਦਾ, ਜੋ ਚਾਈਨਾ ਡੋਰ ਦਾ ਮੁੱਦਾ ਚੱਲ ਰਿਹਾ ਵਾ, ਇਹਦੇ ਵਿੱਚ ਮਾਂ ਪਿਓ ਨੂੰ ਵੀ ਜਾਗਰੂਕ ਹੋਣ ਦੀ ਬਹੁਤ ਵੱਡੀ ਲੋੜ ਆ। ਉਹ ਵੀ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਸ ਚਾਈਨਾ ਡੋਰ ਦੀ ਖਰੀਦ ਨਹੀਂ ਕਰਨੀ। ਪਹਿਲਾਂ ਤਾਂ ਆਪ ਨਾ ਖਰੀਦ ਕੇ ਦੇਣ, ਤੇ ਜੇ ਕੋਈ ਬੱਚਾ ਫਿਰ ਵੀ ਬਾਹਰੋਂ ਲੈ ਕੇ ਆਉਂਦਾ ਤਾਂ ਉਸ ਨੂੰ ਬਿਲਕੁਲ ਉਹਨੂੰ ਨਾ ਉਹਦੀ ਵਰਤੋਂ ਕਰਨ ਦੀ ਇਜਾਜ਼ਤ ਨਾ ਦੇਣ। ਸੋ ਸਮਾਜ ਨੂੰ ਵੀ ਮਤਲਬ ਲੋੜ ਆ ਇਸ ਨੂੰ ਮੁੱਦੇ ਨੂੰ ਲਾਗੂ ਕਰਨ ਦੇ ਵਾਸਤੇ ਗੰਭੀਰਤਾ ਦੇ ਨਾਲ।
ਤਾਂ ਤੁਸੀਂ ਵੇਖ ਰਹੇ ਹੋ ਜੀ, ਸਮੁੱਚੇ ਪੰਜਾਬ ਦੀ ਗੱਲ ਕਰਾਂ ਤੇ ਮੇਰੇ ਖਿਆਲ ਨਾਲ ਇਹ ਦੋ ਪਿੰਡ ਦੀਆਂ ਪੰਚਾਇਤਾਂ ਜਿਨ੍ਹਾਂ ਸਭ ਤੋਂ ਵੱਡਾ ਕਦਮ ਉਠਾਇਆ ਹੈ, ਤੇ ਇਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਸਾਰੇ ਪੰਜਾਬ ਦੀਆਂ ਪੰਚਾਇਤਾਂ ਜੋ ਐਮਸੀ ਸਾਹਿਬਾਨ ਵੀ ਜੋ ਹੈ ਆਪੋ ਆਪਣੇ ਇਲਾਕੇ, ਆਪੋ ਆਪਣੇ ਪਿੰਡ ਦਾ ਖਿਆਲ ਰੱਖਣ। ਸਾਡੇ ਵੱਲੋਂ ਬੇਨਤੀ ਹੈ ਕਿ ਖਾਸ ਕਰਕੇ ਅਸੀਂ ਆਪੋ ਆਪਣਾ ਘਰ ਹੀ ਸਾਂਭ ਲਈਏ ਤੇ ਇਸ ਤੋਂ ਵੱਡੀ ਗੱਲ ਕੋਈ ਨਹੀਂ। ਅਸੀਂ ਖਾਸ ਕਰਕੇ ਕੋਠਿਆਂ ਤੇ ਚੜ੍ਹ ਕੇ ਆਪਣੇ ਬੱਚਿਆਂ ਦਾ ਧਿਆਨ ਰੱਖੀਏ। ਜੇ ਕੋਈ ਬੱਚਾ ਚਾਈਨਾ ਡੋਰ ਨਾਲ ਗੁੱਡੀ ਚੜ੍ਹਾ ਰਿਹਾ ਹੈ, ਚਾਹੇ ਕਿਤੋਂ ਲਿਆ ਕੇ ਚੜ੍ਹਾ ਰਿਹਾ, ਉਹਨੂੰ ਵਰਜੀਏ, ਆਪੋ ਆਪਣਾ ਘਰ ਸੰਭਾਲੀਏ ਤਾਂ ਕਿ ਸਮੁੱਚੇ ਪੰਜਾਬ ਦੀ ਜਨਤਾ ਜਿਹੜੀ ਉਹ ਸੁਰੱਖਿਅਤ ਰਹੇ ਤੇ ਵਧੀਆ ਤਰੀਕੇ ਨਾਲ ਅਸੀਂ ਲੋਹੜੀ, ਬਸੰਤ ਜਾਂ ਬਾਕੀ ਤਿਉਹਾਰ ਮਨਾਈਏ। ਵੇਖਦੇ ਰਹੋ ਚੈਨਲ ਦਾ R N news.